ਘਟੀਆ ਫੀਡ ਦੀ ਕੁਆਲਿਟੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਘਟੀਆ ਫੀਡ ਦੀ ਸਪਲਾਈ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੋਸ਼ਣ ਟਰੈਕਰ ਦਾ ਬਾਈਕਾਟ। ਬਾਈਕਾਟ, ਬਾਈਕਾਟ। ਬੰਦ ਕਰੋ, ਬੰਦ ਕਰੋ।
ਹਾਂਜੀ, ਕਾਹਦੇ ਸੰਬੰਧ ਵਿੱਚ ਅੱਜ ਮੰਗ ਪੱਤਰ ਸੀਗਾ ਤੁਹਾਡਾ ਜੀ?
ਆ ਸਾਡੇ ਮੰਗ ਪੱਤਰ ਮੈਡਮ ਨੂੰ ਸੀਗਾ, ਸਾਡੇ ਪੋਸ਼ਣ ਟਰੈਕਰ ਦਾ ਜਿਹੜਾ ਫੋਨ ਤੇ ਅਸੀਂ ਆਨਲਾਈਨ ਕੰਮ ਕਰਦੇ ਆ, ਉਹਦੇ ਸੰਬੰਧ ਵਿੱਚ ਸੀਗਾ, ਤੇ ਸਾਡੀ ਜਿਹੜੀ ਫੀਡ ਆ, ਗੰਦੀ ਫੀਡ ਆਈ ਆ, ਉਹਦੇ ਸੰਬੰਧ ਵਿੱਚ ਸੀਗਾ ਕਿ ਨਾਲੇ ਫੀਡ ਜਿਹੜੀ ਹੈੱਡਕੁਆਟਰਾਂ ਤੇ ਸਿੱਟੀ ਜਾਂਦੀ ਆ ਤੇ ਡੋਰ ਟੂ ਡੋਰ ਸਾਨੂੰ ਫੀਡ ਚਾਹੀਦੀ ਆ ਕਿ ਕੁੜੀਆਂ ਦੇ ਜਿਹੜੇ ਪਿੰਡਾਂ ਨੂੰ ਲੈ ਕੇ ਕੁੜੀਆਂ ਆਪ ਢੋਆ ਢਵਾਈ ਕਰਦੀਆਂ ਆ, ਇਹ ਸਾਡੀ ਦਫ਼ਤਰ ਵੱਲੋਂ ਢੋਆ ਢਵਾਈ ਹੋਣੀ ਚਾਹੀਦੀ ਆ।
ਫੀਡ ਵਿੱਚ ਕੀ ਨੁਕਸ ਹੈ? ਕਿਉਂਕਿ ਬਹੁਤ ਵੱਡਾ ਇਲਜ਼ਾਮ ਹੈ, ਕਿਉਂਕਿ ਬੱਚਿਆਂ ਨੇ ਛੋਟਿਆਂ ਨੇ ਖਾਣਾ ਹੁੰਦਾ ਹੈ।
ਹਾਂਜੀ, ਫੀਡ ਦੇ ਵਿੱਚ ਇਦਾਂ ਕਿ ਜਿਹੜੇ ਲਾਭਪਾਤਰੀ ਆ, ਬਹੁਤ ਹੀ ਛੋਟੇ ਲਾਭਪਾਤਰੀ ਆ ਸਾਡੇ, ਤੇ ਉਹਨਾਂ ਦਾ ਇਦਾਂ ਹੈ ਕਿ ਉਹਨਾਂ ਨੂੰ ਅਸੀਂ ਇਹ ਗੰਦੀ ਫੀਡ ਨਹੀਂ ਖਿਲਾ ਸਕਦੇ। ਇਹ ਫੀਡ ਦੇ ਵਿੱਚ ਜਿਹੜਾ ਮਿੱਠਾ ਦਲੀਆ, ਉਹ ਬਿਲਕੁਲ ਹੀ ਗੰਦਾ ਬਣਦਾ ਆ, ਉਹਦਾ ਕੋਈ ਟੇਸਟ ਨਹੀਂ ਹੈਗਾ। ਜਦੋਂ ਖਾਂਦੇ ਆ ਤਾਂ ਕੌੜਾ ਇੰਨਾ ਜ਼ਿਆਦਾ ਕਿ ਬੱਚੇ ਉਲਟੀਆਂ ਕਰਦੇ ਆ। ਤੇ ਜਿਹੜੀ ਖਿਚੜੀ ਆ, ਖਿਚੜੀ ਦੇ ਵਿੱਚ ਹਲਦੀ ਇੰਨੀ ਜ਼ਿਆਦਾ ਤੇ ਉਹਦੇ ਵਿੱਚ ਰੇਤਾ ਆ ਰਿਹਾ ਆ ਤੇ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ। ਤੇ ਜਿਹੜਾ ਮਿੱਠਾ ਦਲੀਆ ਆ, ਨਮਕੀਨ ਦਲੀਆ ਆ, ਨਮਕੀਨ ਦਲੀਏ ਦੇ ਵਿੱਚ ਵੀ ਜਿਹੜੀ ਉਹਦੀ ਨਮਕ ਆ, ਕਿਸੇ 'ਚ ਜ਼ਿਆਦਾ ਬਣ ਆਉਂਦਾ ਆ ਪੈਕਟ ਖੋਲ੍ਹੇ ਤੇ, ਕਿਸੇ ਦੇ ਵਿੱਚ ਇੱਦਾਂ ਆ ਕਿ ਉਹ 'ਚ ਸਮੈਲ ਆਉਣ ਲੱਗ ਜਾਂਦੀ, ਉਹ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ।
ਤੇ ਤੁਸੀਂ ਦੱਸਿਆ ਵਿਭਾਗ ਨੂੰ ਆਪਣੇ ਨੂੰ ਵੀ ਇਹਦੇ ਵਿੱਚ ਆਹ ਚੀਜ਼ ਆ ਰਹੀਆਂ ਹੈਗੀ ਇੱਦਾਂ?
ਹਾਂਜੀ, ਅਸੀਂ ਅਲੱਗ-ਅਲੱਗ ਮੀਨਜ਼ ਬਲਾਕਾਂ ਦੇ ਵਿੱਚ ਅਸੀਂ ਸਾਰੇ ਮੰਗ ਪੱਤਰ ਦੇ ਰਹੇ ਹਾਂ, CDPO madam ਨੂੰ, ਆਪਣੇ DPO sir ਨੂੰ, ਅਸੀਂ SDM sir ਨੂੰ ਵੀ ਮੰਗ ਪੱਤਰ ਦਿੱਤੇ ਆ ਕਿ ਜਿਹੜੀ ਇਹ ਸਾਡੀ ਫੀਡ ਆ, ਇਹ ਵਧੀਆ ਕੁਆਲਿਟੀ ਦੀ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਸਾਡੇ ਲਾਭਪਾਤਰੀ ਉਹਨਾਂ ਦੀ ਸਿਹਤ ਦੇ ਨਾਲ ਅਸੀਂ ਖਿਲਵਾੜ ਨਾ ਕਰ ਸਕੀਏ।
ਕੋਈ ਬਦਲਾਅ ਆਇਆ ਤਾਂ ਤੁਹਾਡੇ ਕੰਪਲੇਂਟ ਕਰਨ ਤੋਂ ਬਾਅਦ?
ਨਹੀਂ, ਅੱਜ ਤੱਕ ਤਾਂ ਹਜੇ ਕੋਈ ਸਾਨੂੰ ਇਹਦਾ ਬਦਲਾਵ ਨਹੀਂ ਆਇਆ ਹੈਗਾ ਤੇ ਨਾ ਹੀ ਸਾਨੂੰ ਕੋਈ ਇਹਨਾਂ ਨੇ ਕਿਹਾ ਆ ਕਿ ਅਸੀਂ ਵਿਸ਼ਵਾਸ ਦਿਲਾਉਂਦੇ ਕਿ ਜਿਹੜੀ ਨੈਕਸਟ ਟਾਈਮ ਫੀਡ ਆਊਗੀ, ਵਧੀਆ ਆਊਗੀ।
ਤੇ ਕੱਲ ਨੂੰ ਕੋਈ ਨੁਕਸਾਨ ਕਿਸੇ ਬੱਚੇ ਦਾ ਹੋ ਜਾਂਦਾ ਹੈਗਾ ਤਾਂ ਉਹਦੀ ਜ਼ਿੰਮੇਵਾਰੀ ਕਿਹਤੇ ਦੀ ਨਿਰਧਾਰਤ ਹੋਊਗੀ ਫਿਰ?
ਇਹ ਤਾਂ ਇਦਾਂ ਆ ਕਿ ਜਿਹੜੀ ਹੁਣ ਘਟੀਆ ਫੀਡ ਅਸੀਂ ਵਰਕਰ ਇੱਕ ਦੇ ਰਹੀ ਇੱਕ ਪਿੰਡ ਦੇ ਵਿੱਚ, ਉਹ ਵਰਕਰ ਦੇ ਉੱਤੇ ਹੀ ਲਗਾਇਆ ਜਾਊਗਾ ਕਿ ਇਹ ਵਧੀਆ ਕੁਆਲਿਟੀ ਦੀ ਨਹੀਂ ਜਾਂ ਐਕਸਪਾਇਰ ਦੇ ਦਿੱਤੀ ਸਾਡੇ ਬੱਚੇ ਨੂੰ, ਤਾਂ ਹੀ ਸਾਡਾ ਬੱਚਾ ਬਿਮਾਰ ਹੋਇਆ ਆ। ਅਸੀਂ ਤਾਂ ਜਿਹੜੀ ਇਹ ਚੀਜ਼ ਦੀ ਜ਼ਿੰਮੇਵਾਰੀ ਅਸੀਂ ਆਪਣੇ ਵਿਭਾਗ ਨੂੰ ਦੇ ਰਹੇ ਹਾਂ ਕਿ ਸਾਡਾ ਵਿਭਾਗ ਹੀ ਇਸ ਚੀਜ਼ ਤੇ ਜ਼ਿੰਮੇਵਾਰ ਹੋਊਗਾ ਜੇ ਬੱਚਿਆਂ ਨੂੰ ਕੱਲ੍ਹ ਨੂੰ ਕਿਸੇ ਨੂੰ ਕੁਝ ਹੋ ਰਿਹਾ ਆ। ਪਰ ਜਿਹੜਾ ਸਾਡਾ ਵਿਭਾਗ ਆ, ਉਹ ਅੱਖਾਂ ਬੰਦ ਕਰਕੇ ਬੈਠਾ ਹੋਇਆ ਆ। ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਜਿਹੜੀ ਫੀਡ ਆ ਇੰਨੀ ਟਾਈਮ ਤੋਂ ਗੰਦੀ ਆ ਰਹੀ ਆ ਔਰ ਘਟੀਆ ਕੁਆਲਿਟੀ ਦੀ ਆ ਰਹੀ ਆ। ਤੇ ਕਿੰਨੇ ਕਿੰਨੇ ਟਾਈਮ ਦੀ ਫੀਡ ਜਦੋਂ ਇੱਕ ਇੱਕ ਮਹੀਨਾ ਰਹਿ ਜਾਂਦਾ ਆ, ਉਸ ਇੱਕ ਮਹੀਨੇ ਦੇ ਵਿੱਚ ਸਾਨੂੰ ਕਹਿ ਦਿੱਤਾ ਜਾਂਦਾ ਕਿ ਜਿਹੜੀ ਫੀਡ ਆ ਉਹ ਤੁਸੀਂ ਲਾਭਪਾਤਰੀਆਂ 'ਚ ਵੰਡੀ ਜਾਵੇ, ਜਦ ਕਿ ਘੱਟੋ ਘੱਟ 4 ਜਾਂ 5 ਮਹੀਨਿਆਂ ਦਾ ਗੈਪ ਹੋਣਾ ਚਾਹੀਦਾ ਫੀਡ ਦੇ ਵਿੱਚ ਵੀ ਅਸੀਂ ਆਰਾਮ ਨਾਲ ਜਿਹੜੀ ਦੇ ਸਕੀਏ।
ਤੇ ਇਹ ਜਿਹੜੀ ਤੁਹਾਡੀ ਫੀਡ ਹੈਗੀ ਆ, ਜਦੋਂ ਦਿੰਦੇ ਆ ਲੋਕਾਂ ਨੂੰ, ਕਿਉਂਕਿ ਘਰਾਂ ਵਿੱਚ ਜਾਣ ਦੀ ਦਿੰਦੇ ਹੈਗੇ, ਮਾਪਿਆਂ ਦਾ ਉਹਨਾਂ ਦਾ ਕਿਹੋ ਜਿਹਾ ਰਿਸਪੌਂਸ ਹੁੰਦਾ ਫੀਡ ਦੇਖ ਕੇ ਫਿਰ?
ਹਾਂਜੀ, ਜਿਹੜੇ ਸਾਡੇ ਲਾਭਪਾਤਰੀ ਆ ਉਹ ਤਾਂ ਬਿਲਕੁਲ ਹੀ ਇਸ ਫੀਡ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਸਾਰੇ ਲਾਭਪਾਤਰੀ ਇਹੀ ਵਿਰੋਧ ਕਰਦੇ ਨੇ ਕਿ ਤੁਸੀਂ ਇਹ ਜਿਹੜੀ ਫੀਡ ਆ ਸਰਕਾਰ ਨੂੰ ਵਾਪਸ ਕੀਤੀ ਜਾਵੇ। ਉਹਨਾਂ ਨੂੰ ਇਹ ਕਿਹਾ ਜਾਵੇ ਵੀ ਜਿਹੜੀ ਅਸੀਂ ਇਹ ਫੀਡ ਆ ਅਸੀਂ ਖਾਣੀ ਪਸੰਦ ਨਹੀਂ ਕਰਦੇ ਹੈਗੇ। ਸਾਨੂੰ ਜੋ ਪਹਿਲਾਂ ਅੱਜ ਤੋਂ ਇੰਨੇ ਸਾਲ ਪਹਿਲਾਂ ਦਾ ਦਲੀਆ ਤੇ ਖਿਚੜੀ, ਦਲੀਆ ਤੇ ਖੀਰ ਸਾਡੇ ਸੈਂਟਰਾਂ ਦੇ ਵਿੱਚ ਸੁੱਕਾ ਦੁੱਧ, ਖੰਡ, ਦਲੀਆ ਸਾਡੀਆਂ ਹੈਲਪਰਾਂ ਆਪ ਬਣਾ ਕੇ ਬੱਚਿਆਂ ਨੂੰ ਤਾਜ਼ਾ ਤਾਜ਼ਾ ਖਵਾਉਂਦੀਆਂ ਸੀਆਂ ਤੇ ਲਾਭਪਾਤਰੀਆਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਸੀ ਉਹ ਲੈ ਕੇ ਜਾਂਦੀਆਂ ਸੀ ਸਾਡੇ ਕੋਲ ਡੋਲੂਆਂ ਦੇ ਵਿੱਚ, ਤੇ ਉਹਨਾਂ ਨੂੰ ਉਹੀ ਖਾਣਾ ਪਸੰਦ ਆ। ਉਹ ਅੱਜ ਵੀ ਇਹੀ ਸਾਡੇ ਮੂਹਰੇ ਕਹਿੰਦੇ ਆ ਕਿ ਸਾਡੀ ਬੇਨਤੀ ਆ ਕਿ ਸਾਨੂੰ ਇਹ ਜਿਹੜੀ ਫੀਡ ਆ ਸਾਡੇ ਬੱਚਿਆਂ ਨੂੰ ਦਿੱਤੀ ਨਾ ਜਾਵੇ, ਕਿਉਂਕਿ ਸਾਡੇ ਬੱਚੇ ਇਹ ਫੀਡ ਬਿਲਕੁਲ ਲਾਈਕ ਨਹੀਂ ਕਰਦੇ। ਸਾਰਾ ਕੁਝ ਰੈਡੀਮੇਡ ਆ, ਸਾਨੂੰ ਆਪ ਪਕਾਇਆ ਹੋਇਆ ਭੋਜਨ ਜਿਹੜਾ ਸਾਨੂੰ ਕਹਿੰਦੇ ਕਿ ਤੁਸੀਂ ਬਣਾਓ ਸੈਂਟਰਾਂ 'ਚ, ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਇਹੀ ਫੀਡ ਖਾਣ।
ਅਗਲੀ ਕੀ ਰਣਨੀਤੀ ਆਂਗਣਵਾੜੀ ਵਰਕਰ ਵੱਲੋਂ ਤੁਸੀਂ ਹੁਣ ਬਣਾ ਰਹੇ ਹੈਗੇ ਆ?
ਸਾਡੀ ਇਹੀ ਹੈ ਕਿ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ, ਇਸ ਚੀਜ਼ ਤੇ ਅਸੀਂ ਵਿਰੋਧ ਕੀਤਾ ਜਾਊਗਾ। ਤੇ ਜਿਹੜੇ ਸਾਡੇ ਲਾਭਪਾਤਰੀ ਜਿਹੜੇ ਇਹਨਾਂ ਫੀਡ ਨੂੰ ਖਾ ਰਹੇ ਨੇ, ਉਹ ਕਹਿੰਦੇ ਅਸੀਂ ਬਿਲਕੁਲ ਲੈਣੀ ਬੰਦ ਕਰ ਦਾਂਗੇ, ਤੇ ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਲਾਭਪਾਤਰੀ ਵੀ ਸਾਡੇ ਨਾਲ ਸੜਕਾਂ ਤੇ ਉਤਰਨਗੇ, ਤਾਂ ਸਰਕਾਰ ਨੂੰ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ ਕਿ ਇਹ ਜਿਹੜੀ ਫੀਡ ਆ ਬੰਦ ਕੀਤੀ ਜਾਵੇ।
ਠੀਕ ਹੈ।